ਟੁੱਟੇ ਚ ਹੀ ਰਹਾਂਗੇ, ਹੋਰ ਕੀ ਕਰਾਂ। ਤੰਬੂ ਬੰਨ ਲਾਂਗੇ।
ਨਹੀਂ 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 ਮਾਤਾ, ਤੰਬੂ ਨਹੀਂ ਮੈਂ।
ਨਾ ਮਾਤਾ, ਨਹੀਂ, ਤੰਬੂ ਨਹੀਂ।
ਅਸੀਂ ਮਾਤਾ ਤੁਹਾਨੂੰ ਏਦਾਂ ਕਿਉਂ?
ਦੱਸੋ, ਤੰਬੂ ਨਹੀਂ ਬੰਨਣ ਦਿੰਦੇ ਮਾਤਾ। ਇਹ ਵੀਰ, ਇਹ ਆਪਣੀ ਸ਼ਾਨ ਹੈ, ਇਹ ਭਰਾ ਪੂਰੀ ਦੁਨੀਆ 'ਚ ਇਹਦਾ ਨਾਂ ਹੈ।
ਚਲੋ
ਇਹ ਖਾਸ ਆਇਆ ਤੁਹਾਡੇ ਵਾਸਤੇ।
ਬੜੀ ਯਾਰ,
ਠੀਕ ਹੈ, ਚਲੋ।
ਤੁਸੀਂ ਇੱਥੇ ਰਹਿ ਕਿੱਥੇ ਰਹੇ ਹੋ ਅੱਜ ਕੱਲ?
ਨਹੀਂ, ਇੱਥੇ ਹੀ ਰਹਿੰਦੇ ਹਾਂ।
ਇੱਥੇ ਉਹ ਖੁੱਲੇ 'ਚ ਹੀ ਰਹਿ ਰਹੇ?
ਉਹ ਜਿਹੜਾ ਸਾਡਾ ਕੁੱਲਾ ਤੇ ਉਹ ਹੁਣ ਡਿੱਗ ਪਿਆ ਤੇ ਫੇਰ
ਨਹੀਂ ਤੇ ਹੁਣ ਜਦੋਂ ਦਾ ਡਿੱਗਿਆ ਉਦੋਂ ਦੇ ਕਿੱਥੇ ਰਹਿ ਰਹੇ ਹੋ?
ਹੂੰ।
ਆਵੇ ਵੱਡੇ ਮੁੰਡੇ ਦੇ ਕਮਰੇ ਚ,
ਉਸ ਕਮਰੇ 'ਚ ਰਹਿੰਦੇ ਆ।
ਅੱਛਾ, ਤੇ ਵੱਡੇ ਮੁ- ਅੱਛਾ, ਤੇ ਜਦੋਂ ਜਦੋਂ ਵਾਪਸ ਆ ਜਾਊਗਾ
ਵੱਡਾ ਜਨਾਲੇ ਰਹਿੰਦਾ ਨੌਕਰੀ ਕਰ ਆ ਜਾਊਗਾ ਫਿਰ ਫਿਰ ਉਦੋਂ ਨਹੀਂ।
ਫਿਰ ਨਹੀਂ ਰਹਿ ਸਕੋਗੇ ਇੱਥੇ?
ਨਹੀਂ ਨਹੀਂ, ਕੋਈ ਨਾ ਇਹ ਰੱਖ ਦੇਣਾ ਫਿਰ।
ਰੱਖਦੇ ਨਹੀਂ? ਹਾਂ।
ਬਹੁਤ ਦਲੇਰ ਜੀ ਬੀਬੀ ਤੁਸੀਂ। ਹਾਂ,
ਤੇ ਮੈਨੂੰ
ਦਲੇਰ ਬਣ ਕੇ ਪੁੱਤ ਰਿਹਾ ਜਾਂਦਾ।
ਰੱਬ ਸਾਨੂੰ ਵੀ ਇੰਨੀ ਦਲੇਰੀ ਦੇਵੇ, ਬਹੁਤ ਤੁਸੀਂ ਦਲੇਰ ਜੇ।
ਭਾਜੀ, ਮੈਂ ਬੀਬੀ ਜੀ ਨੂੰ ਪੁੱਛਿਆ, ਬੀਬੀ ਜੀ, ਮੈਂ ਇਹਨਾਂ ਨਾਲ ਗੱਲ ਕਰ ਰਿਹਾ ਸੀ, ਤੁਹਾਡੇ ਕੋਲ ਰਸੋਈ ਬਾਥਰੂਮ ਕੁਝ ਨਹੀਂ ਹੈਗਾ?
ਨਹੀਂ, ਸਾਡੇ
ਤੇ ਫਿਰ ਕਿੱਦਾਂ ਜਾਂਦੇ, ਕਿਵੇਂ ਹੋ?
ਜਾਣਾ ਇਸ ਤਰ੍ਹਾਂ ਹੀ ਕਰੀ
ਨਹੀਂ ਤੁਰਿਆ ਬਾਪੂ ਤੇਰੇ ਕੋਲ ਕਿੱਦਾਂ ਜਾਂਦਾ
ਸੋਚ ਲਾ।
ਆਪਾਂ
ਓਹੋ।
ਹਾਂ, ਕੀ ਕਰੇ ਫਿਰ,
ਯਾਰ, ਨਹੀਂ,
ਇਹਨਾਂ ਦੀ ਜੀ ਇਨਕਮ ਜਿਹੜੀ ਹੈ, ਇਹਨਾਂ ਦੀ ਪੈਨਸ਼ਨ ਆਉਂਦੀ ਹੈ, ਬੁਢਾਪਾ ਪੈਨਸ਼ਨ।
ਬਾਥਰੂਮ ਜਾਂਦਾ।
ਪਰ ਤੁਸੀਂ ਇੱਧਰ ਬੇਬੇ ਬਾਪੂ ਦਾ ਧਿਆਨ ਦੇਣਾ।
ਕੋਈ ਨਹੀਂ,
ਇਹਨਾਂ ਨੂੰ ਸ਼ਾਨ ਨਾਲ
ਹਾਂ, ਇੱਕ ਹੀ ਬੇਨਤੀ ਹੈ।
ਜਿੰਨੀ ਵੀਰ ਸਾਡੇ ਕੋਲ ਕੋਸ਼ਿਸ਼ ਹੋਈ ਨਾ ਉਨੀ ਕਰਾਂਗੇ ਆਪਣੇ ਕੋਲ।
ਘਰ ਦਾ ਘਰ ਦਾ ਸ਼ਾਨ ਬਣਾ ਕੇ ਰੱਖਣਾ ਇਹਨਾਂ ਨੂੰ ਆਪਾਂ, ਤੇ ਇਹਨਾਂ ਨੂੰ ਇਹਨਾਂ ਨੂੰ ਘਰ ਦਾ ਮਾਲਕ ਬਣਾ ਕੇ ਰੱਖਣਾ ਆਪਾਂ,
ਹਾਂ
ਕੋਈ ਨਹੀਂ, ਕਰਾਂਗੇ।
ਬਸ ਏਦਾਂ ਰਹਿਣਾ, ਠੀਕ ਹੈ?
ਹਾਂ, ਠੀਕ ਹੈ, ਸਤਿ ਸ੍ਰੀ ਅਕਾਲ।
ਇਹਨਾਂ ਦਾ ਨਾ ਫਰਸ਼ ਵੀ।